ਪੰਜਾਬ ਦੇ ਸੁਨਹਿਰੀ ਖੇਤਾਂ ਵਿੱਚ, ਜਿੱਥੇ ਹਰ ਸਵੇਰੇ ਸੂਰਜ ਦੀਆਂ ਕਿਰਨਾਂ ਨਾਲ ਜਾਗਦੀ ਹੈ ਤੇ ਹਰ ਸ਼ਾਮ ਪੰਛੀਆਂ ਦੀ ਚਹਿਕ ਦੇ ਨਾਲ ਸੌਂ ਜਾਂਦੀ ਹੈ, ਉਸ ਜਗ੍ਹਾ ਇੱਕ ਅਜਿਹੀ ਕਹਾਣੀ ਜਨਮ ਲੈਂਦੀ ਹੈ ਜੋ ਦਿਲ ਨੂੰ ਝੰਜੋੜ ਦਿੰਦੀ ਹੈ। ਇਹ ਕਹਾਣੀ ਹੈ ਸਰਦਾਰ ਜਸਕਰਨ ਸਿੰਘ ਦੀ, ਇੱਕ ਅਜਿਹੇ ਇਨਸਾਨ ਦੀ ਜਿਸ ਦੇ ਕੋਲ ਸਭ ਕੁਝ ਸੀ: 400 ਕਿੱਲਿਆਂ ਦੀ ਜ਼ਮੀਨ, ਖਾਨਦਾਨੀ ਸ਼ਾਨ, ਸਮਾਜ ਵਿੱਚ ਇੱਕ ਉੱਚਾ ਮੁਕਾਮ। ਪਰ ਉਸ ਦੇ ਦਿਲ ਵਿੱਚ ਇੱਕ ਅਜਿਹਾ ਖਾਲੀਪਨ ਸੀ ਜਿਸ ਨੂੰ ਨਾ ਤਾਂ ਧਨ ਦੌਲਤ ਭਰ ਸਕੀ, ਨਾ ਸ਼ੋਹਰਤ। ਇੱਕ ਦਿਨ ਜਦੋਂ ਉਹ ਗੁਰੂ ਘਰ ਵਿੱਚ ਕਣਕ ਦੀ ਟਰਾਲੀ ਲੈ ਕੇ ਉਗਰਾਹੀ ਦੇਣ ਪੁੱਜਾ, ਤਾਂ ਉਸ ਦੀ ਨਜ਼ਰ ਸੜਕ ਦੇ ਕਿਨਾਰੇ ਇੱਕ ਜਾਣੀ ਪਹਿਚਾਣੀ ਸ਼ਕਲ ਤੇ ਪਈ। ਉਹ ਸੀ ਉਸ ਦੀ ਪਤਨੀ ਸੁਖਮਣੀ, ਜੋ 3 ਸਾਲ ਪਹਿਲਾਂ ਡਿਪਰੈਸ਼ਨ ਦੀ ਬਿਮਾਰੀ ਨਾਲ ਜੂਝਦੀ ਹੋਈ ਘਰੋਂ ਭੱਜ ਗਈ ਸੀ ਤੇ ਅੱਜ ਉਹ ਸੜਕ ਤੇ ਟੁੱਟੀ ਫੁੱਟੀ ਚੱਕੀ ਤੇ ਮੂੰਗਫਲੀ ਵੇਚਦੀ ਜ਼ਿੰਦਗੀ ਦੀਆਂ ਠੋਕਰਾਂ ਨਾਲ ਖੇਡਦੀ ਦਿਸ ਰਹੀ ਸੀ। ਇਹ ਪਲ ਜਸਕਰਨ ਦੀ ਜ਼ਿੰਦਗੀ ਨੂੰ ਹਮੇਸ਼ਾ ਲਈ ਬਦਲਣ ਵਾਲਾ ਸੀ। ਕੀ ਸੀ ਸੁਖਮਣੀ ਦੇ ਉਹ ਹਾਲਾਤ ਦੀ ਵਜ੍ਹਾ? ਕਿਉਂ ਛੱਡਿਆ ਸੀ ਉਸਨੇ ਆਪਣਾ ਘਰ? ਤੇ ਕੀ ਜਸਕਰਨ ਉਸ ਨੂੰ ਵਾਪਸ ਆਪਣੀ ਜ਼ਿੰਦਗੀ ਦੇ ਵਿੱਚ ਲਿਆ ਸਕੇਗਾ? ਆਓ ਇਸ ਦਿਲਚਸਪ ਤੇ ਭਾਵੁਕ ਕਹਾਣੀ ਵਿੱਚ ਡੁੱਬਦੇ ਹਾਂ। ਜਸਕਰਨ ਸਿੰਘ, ਜਿਸ ਨੂੰ ਪਿੰਡ ਵਾਲੇ ਸਰਦਾਰ ਜੀ ਦੇ ਨਾਂ ਨਾਲ ਜਾਣਦੇ ਸਨ, ਅੰਮ੍ਰਿਤਸਰ ਦੇ ਨੇੜੇ ਇੱਕ ਵੱਡੇ ਪਿੰਡ ਖੇੜਾ ਮਾਜਰਾ ਦਾ ਸਭ ਤੋਂ ਅਮੀਰ ਜ਼ਿਮੀਂਦਾਰ ਸੀ। ਉਸ ਦੇ ਪਿਤਾ ਸਰਦਾਰ ਹਰਬੰਸ ਸਿੰਘ ਨੇ ਆਪਣੀ ਮਿਹਨਤ ਨਾਲ 100 ਕਿੱਲਿਆਂ ਦੀ ਜ਼ਮੀਨ ਨੂੰ 400 ਕਿੱਲਿਆਂ ਵਿੱਚ ਬਦਲ ਦਿੱਤਾ ਸੀ। ਹਰਬੰਸ ਸਿੰਘ ਸਖਤ ਮਿਜਾਜ ਦੇ ਮਾਲਕ ਸਨ, ਪਰ ਉਹਨਾਂ ਦਾ ਇੱਕ ਸੁਪਨਾ ਸੀ ਆਪਣੇ ਪੁੱਤਰ ਜਸਕਰਨ ਨੂੰ ਨਾ ਸਿਰਫ ਜ਼ਿਮੀਂਦਾਰੀ ਦਾ ਵਾਰਸ ਬਣਾਉਣਾ, ਸਗੋਂ ਇੱਕ ਅਜਿਹਾ ਇਨਸਾਨ ਜੋ ਸਮਾਜ ਦੀ ਸੇਵਾ ਕਰੇ, ਗੁਰੂ ਦੀਆਂ ਸਿੱਖਿਆਵਾਂ ਤੇ ਚੱਲੇ। ਜਸਕਰਨ ਦੀ ਮਾਂ ਬੀਬੀ ਗੁਰਦੀਪ ਕੌਰ ਇੱਕ ਨਿੱਘੀ ਜ਼ਿੰਦਗੀ ਦੇ ਵਿੱਚ ਕਾਮਯਾਬ ਕਰੀਂ ਸੱਚੇ ਪਾਤਸ਼ਾਹ ਅਤੇ ਅਰਦਾਸ ਕਰਦੀ ਆਪਣੇ ਪੁੱਤਰ ਨੂੰ ਸਿਖਾਉਂਦੀ ਕਿ ਸੇਵਾ ਤੇ ਸਿਮਰਨ ਜ਼ਿੰਦਗੀ ਦਾ ਅਸਲੀ ਮਕਸਦ ਹੈ। ਜਸਕਰਨ ਦੇ ਦੋ ਵੱਡੇ ਭਰਾ ਸਨ, ਗੁਰਪ੍ਰੀਤ ਸਿੰਘ ਅਤੇ ਅਮਰਜੀਤ ਸਿੰਘ। ਦੋਵੇਂ ਵਿਦੇਸ਼ ਵਿੱਚ ਸੈਟਲ ਸਨ। ਗੁਰਪ੍ਰੀਤ ਕੈਨੇਡਾ ਵਿੱਚ ਟਰੱਕ ਡਰਾਈਵਰ ਸੀ ਤੇ ਅਮਰਜੀਤ ਆਸਟ੍ਰੇਲੀਆ ਵਿੱਚ ਇੱਕ ਛੋਟਾ ਜਿਹਾ ਬਿਜ਼ਨਸ ਚਲਾਉਂਦਾ ਸੀ। ਜਸਕਰਨ ਸਭ ਤੋਂ ਛੋਟਾ ਹੋਣ ਕਰਕੇ ਪਿਤਾ ਦੀ ਜ਼ਿੰਮੇਵਾਰੀ ਦਾ ਇਕਲੌਤਾ ਵਾਰਸ ਸੀ। ਜਸਕਰਨ ਦੀ ਪੜ੍ਹਾਈ ਅੰਮ੍ਰਿਤਸਰ ਦੇ ਇੱਕ ਨਾਮੀ ਸਕੂਲ ਦੇ ਵਿੱਚ ਹੋਈ। ਉਸਨੇ ਬੀਏ ਕੀਤੀ, ਪਰ ਉਸ ਦਾ ਅਸਲੀ ਜਨੂੰਨ ਖੇਤੀਬਾੜੀ ਸੀ। ਉਸਨੇ ਨਵੀਂ ਤਕਨੀਕ ਸਿੱਖੀ, ਖੇਤੀ ਦੇ ਨਵੇਂ ਤਜਰਬੇ ਕੀਤੇ ਤੇ ਆਪਣੀ ਜ਼ਮੀਨ ਨੂੰ ਪੰਜਾਬ ਦੀ ਸਭ ਤੋਂ ਉੱਤਮ ਜ਼ਮੀਨ ਵਿੱਚੋਂ ਇੱਕ ਬਣਾ ਦਿੱਤਾ। ਉਸ ਦੇ ਖੇਤਾਂ ਵਿੱਚ ਨਾ ਸਿਰਫ ਕਣਕ, ਝੋਨਾ ਤੇ ਗੰਨਾ ਹੁੰਦਾ ਸੀ, ਸਗੋਂ ਉਸਨੇ ਆਰਗੈਨਿਕ ਖੇਤੀ ਸ਼ੁਰੂ ਕਰਕੇ ਸ਼ਹਿਰਾਂ ਵਿੱਚ ਵੀ ਨਾਮ ਕਮਾਇਆ ਸੀ। ਜਸਕਰਨ ਦਾ ਵਿਆਹ 10 ਸਾਲ ਪਹਿਲਾਂ ਸੁਖਮਣੀ ਦੇ ਨਾਲ ਹੋਇਆ ਸੀ। ਸੁਖਮਣੀ ਜਲੰਧਰ ਦੇ ਇੱਕ ਮਿਡਲ ਕਲਾਸ ਪਰਿਵਾਰ ਦੀ ਧੀ ਸੀ। ਉਹ ਪੜ੍ਹੀ ਲਿਖੀ, ਸੁੰਦਰ ਤੇ ਸੰਘਰਸ਼ੀ ਸੀ।
ਵਿਆਹ ਤੋਂ ਪਹਿਲਾਂ ਸੁਖਮਣੀ ਇੱਕ ਸਕੂਲ ਵਿੱਚ ਅਧਿਆਪਕਾ ਸੀ। ਜਸਕਰਨ ਨੂੰ ਸੁਖਮਣੀ ਦੀ ਸਾਦਗੀ ਤੇ ਸਮਝਦਾਰੀ ਪਸੰਦ ਆਈ। ਪਹਿਲੇ 2 ਸਾਲ ਉਹਨਾਂ ਦੀ ਜ਼ਿੰਦਗੀ ਖੁਸ਼ਹਾਲ ਸੀ। ਸੁਖਮਣੀ ਨੇ ਜਸਕਰਨ ਦੇ ਪਰਿਵਾਰ ਨਾਲ ਬਹੁਤ ਪਿਆਰ ਨਾਲ ਰਹਿਣ ਦੀ ਕੋਸ਼ਿਸ਼ ਕੀਤੀ, ਪਰ ਜਸਕਰਨ ਦੀ ਮਾਂ ਦੀ ਸਖਤ ਸੁਭਾਅ ਅਤੇ ਪਿੰਡ ਦੀ ਜ਼ਮੀਂਦਾਰੀ ਅਤੇ ਜ਼ਿੰਮੇਵਾਰੀ ਨੇ ਸੁਖਮਣੀ ਤੇ ਅਣਜਾਣ ਵਿੱਚ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ। ਸੁਖਮਣੀ ਦੀ ਜ਼ਿੰਦਗੀ ਵਿੱਚ ਸਭ ਕੁਝ ਸਹੀ ਜਾਪਦਾ ਸੀ, ਪਰ ਅੰਦਰ ਹੀ ਅੰਦਰ ਉਹ ਟੁੱਟ ਰਹੀ ਸੀ। ਵਿਆਹ ਤੋਂ ਬਾਅਦ ਉਸ ਨੂੰ ਆਪਣੀ ਨੌਕਰੀ ਛੱਡਣੀ ਪਈ, ਕਿਉਂਕਿ ਜਸਕਰਨ ਦੇ ਪਰਿਵਾਰ ਨੂੰ ਲੱਗਦਾ ਸੀ ਕਿ ਜ਼ਮੀਂਦਾਰ ਦੀ ਨੂੰਹ ਨੂੰ ਨੌਕਰੀ ਕਰਨ ਦੀ ਜ਼ਰੂਰਤ ਨਹੀਂ। ਸੁਖਮਣੀ ਨੇ ਇਸ ਫੈਸਲੇ ਨੂੰ ਮੰਨ ਲਿਆ, ਪਰ ਉਸ ਦੀ ਆਜ਼ਾਦੀ ਤੇ ਸੁਪਨੇ ਉਸ ਦੇ ਹੱਥੋਂ ਖੁੱਸ ਗਏ। ਉਸ ਨੂੰ ਘਰ ਦੀਆਂ ਜ਼ਿੰਮੇਵਾਰੀਆਂ, ਸਮਾਜਿਕ ਰਸਮਾਂ, ਰੀਤੀਆਂ ਤੇ ਜਸਕਰਨ ਦੀ ਮਾਂ ਦੀਆਂ ਉੱਚੀਆਂ ਉਮੀਦਾਂ ਨੇ ਘੇਰ ਲਿਆ। ਸੁਖਮਨ ਦੀ ਸਭ ਤੋਂ ਵੱਡੀ ਮੁਸ਼ਕਲ ਸੀ ਬੱਚੇ ਦੀ ਘਾਟ। ਵਿਆਹ ਦੇ 5 ਸਾਲ ਬੀਤ ਜਾਣ ਤੇ ਬਾਅਦ ਜਦੋਂ ਸੁਖਮਣੀ ਮਾਂ ਨਹੀਂ ਬਣ ਸਕੀ, ਤਾਂ ਪਿੰਡ ਵਿੱਚ ਚਰਚੇ ਸ਼ੁਰੂ ਹੋਣ ਲੱਗੇ। ਜਸਕਰਨ ਦੀ ਮਾਂ ਨੇ ਉਸ ਤੇ ਤਾਅਨੇ ਮਾਰਨੇ ਸ਼ੁਰੂ ਕਰ ਦਿੱਤੇ। ਸਾਡੇ ਖਾਨਦਾਨ ਦਾ ਵਾਰਸ ਕੌਣ ਬਣੇਗਾ? ਇਹ ਸਵਾਲ ਸੁਖਮਣੀ ਦੇ ਦਿਲ ਤੇ ਹਰ ਰੋਜ਼ ਵੱਜਦਾ। ਜਸਕਰਨ ਨੇ ਸੁਖਮਣੀ ਦਾ ਸਾਥ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੀ ਜ਼ਿੰਮੇਵਾਰੀ ਅਤੇ ਜ਼ਿੰਮੇਵਾਰੀ ਨੇ ਉਸ ਨੂੰ ਜ਼ਿਆਦਾ ਸਮਾਂ ਨਹੀਂ ਦਿੱਤਾ। ਸੁਖਮਣੀ ਹੌਲੀ-ਹੌਲੀ ਡਿਪਰੈਸ਼ਨ ਦੀ ਸ਼ਿਕਾਰ ਹੋ ਗਈ। ਉਹ ਚੁੱਪਚਾਪ ਰਹਿਣ ਲੱਗੀ, ਖਾਣਾ ਪੀਣਾ ਘਟ ਗਿਆ ਤੇ ਉਸ ਦੀਆਂ ਅੱਖਾਂ ਵਿੱਚ ਉਹ ਚਮਕ ਗਾਇਬ ਹੋ ਗਈ। ਇੱਕ ਦਿਨ ਜਦੋਂ ਜਸਕਰਨ ਦੀ ਮਾਂ ਨੇ ਖੁੱਲ੍ਹ ਕੇ ਕਿਹਾ ਕਿ ਤੂੰ ਸਾਡੇ ਘਰ ਦੀ ਬਰਕਤ ਨੂੰ ਖਤਮ ਕਰ ਦਿੱਤਾ, ਸੁਖਮਣੀ ਦਾ ਦਿਲ ਟੁੱਟ ਗਿਆ। ਉਸ ਨੇ ਫੈਸਲਾ ਕੀਤਾ ਕਿ ਉਹ ਇਸ ਘਰ ਵਿੱਚ ਹੋਰ ਨਹੀਂ ਰਹਿ ਸਕਦੀ। ਇੱਕ ਰਾਤ ਜਦੋਂ ਸਾਰਾ ਪਰਿਵਾਰ ਸੌਂ ਰਿਹਾ ਸੀ, ਸੁਖਮਣੀ ਨੇ ਆਪਣੇ ਕੁਝ ਕੱਪੜੇ, ਥੋੜ੍ਹੇ ਜਿਹੇ ਪੈਸੇ ਅਤੇ ਆਪਣੀ ਪੜ੍ਹਾਈ ਦੇ ਸਰਟੀਫਿਕੇਟਸ ਲਏ ਅਤੇ ਘਰ ਛੱਡ ਦਿੱਤਾ। ਉਸ ਨੇ ਕਿਸੇ ਨੂੰ ਨਹੀਂ ਦੱਸਿਆ ਕਿ ਉਹ ਕਿੱਥੇ ਜਾ ਰਹੀ ਹੈ। ਜਸਕਰਨ ਨੂੰ ਸਵੇਰੇ ਸੁਖਮਣੀ ਦਾ ਇੱਕ ਪੱਤਰ ਮਿਲਿਆ, ਜਿਸ ਵਿੱਚ ਲਿਖਿਆ ਸੀ ਕਿ ਮੈਂ ਤੁਹਾਡੇ ਲਈ ਬੋਝ ਨਹੀਂ ਬਣ ਸਕਦੀ, ਮੈਨੂੰ ਮਾਫ ਕਰ ਦਿਓ। ਉਸ ਤੋਂ ਬਾਅਦ ਕੀ ਹੋਇਆ, ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸੁਖਮਣੀ ਦਾ ਜਦੋਂ ਉਹ ਖੱਤ ਪਰਿਵਾਰਕ ਮੈਂਬਰਾਂ ਨੇ ਪੜ੍ਹਿਆ ਤੇ ਸਾਰਿਆਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਸਾਰਿਆਂ ਨੂੰ ਇਹ ਉਮੀਦ ਹੀ ਨਹੀਂ ਸੀ ਕਿ ਸੁਖਮਣੀ ਐਦਾਂ ਦਾ ਕੰਮ ਕਰ ਸਕਦੀ ਹੈ। ਉਹਨਾਂ ਨੇ ਸੁਖਮਣੀ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਸੁਖਮਣੀ ਆਪਣਾ ਮੋਬਾਈਲ ਘਰ ਹੀ ਛੱਡ ਚੁੱਕੀ ਸੀ। ਉਹਨਾਂ ਨੇ ਪੰਜਾਬ ਪੁਲਿਸ ਦੇ ਵਿੱਚ ਜਾ ਕੇ ਉਸ ਦੀ ਰਿਪੋਰਟ ਵੀ ਦਰਜ ਕਰਵਾਈ ਅਤੇ ਕਿਹਾ ਕਿ ਕੱਲ੍ਹ ਰਾਤ ਸਾਡੇ ਘਰ ਦੀ ਨੂੰਹ ਜੋ ਹੈ ਉਹ ਘਰ ਛੱਡ ਕੇ ਚਲੀ ਗਈ ਹੈ ਅਤੇ ਉਸ ਦਾ ਕੋਈ ਅਤਾ ਪਤਾ ਨਹੀਂ ਹੈ। ਉਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਵੀ ਭਾਲਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਕਿਸੇ ਵੀ ਜਗ੍ਹਾ ਦੇ ਉੱਪਰ ਸੁਖਮਣੀ ਦੀ ਭਾਲ ਨਹੀਂ ਹੋ ਸਕੀ। ਸੁਖਮਣੀ ਜੋ ਕਿ ਅੰਮ੍ਰਿਤਸਰ ਦੇ ਬੱਸ ਅੱਡੇ ਤੇ ਪਹੁੰਚ ਗਈ ਅਤੇ ਪਰਿਵਾਰ ਵਾਲੇ ਜੋ ਕਿ ਪਿੱਛੇ-ਪਿੱਛੇ ਸੁਖਮਣੀ ਨੂੰ ਲੱਭ ਰਹੇ ਸੀ।
ਸੁਖਮਣੀ ਦੇ ਕੋਲ ਕੋਈ ਠਿਕਾਣਾ ਨਹੀਂ ਸੀ, ਨਾ ਹੀ ਕੋਈ ਸਹਾਰਾ ਸੀ। ਪਹਿਲੇ ਦਿਨ ਉਸਨੇ ਜੋ ਕਿ ਹਰਿਮੰਦਰ ਸਾਹਿਬ ਦੀ ਜੋ ਸਰਾਂ ਦੇ ਵਿੱਚ ਆਪਣੇ ਦਿਨ ਗੁਜ਼ਾਰੇ। ਉਸਨੇ ਸੋਚਿਆ ਕਿ ਉਹ ਆਪਣੀ ਪੜ੍ਹਾਈ ਦੇ ਬਲ ਤੇ ਕੋਈ ਨੌਕਰੀ ਲੱਭ ਲਵੇਗੀ, ਪਰ ਡਿਪਰੈਸ਼ਨ ਨੇ ਉਸਦੀ ਹਿੰਮਤ ਤੋੜ ਦਿੱਤੀ। ਉਸਨੇ ਕਈ ਸਕੂਲਾਂ ਵਿੱਚ ਨੌਕਰੀ ਦੇ ਲਈ ਅਰਜ਼ੀਆਂ ਦਿੱਤੀਆਂ, ਪਰ ਜਦੋਂ ਉਸਨੂੰ ਕੋਈ ਜਵਾਬ ਨਹੀਂ ਮਿਲਿਆ ਤਾਂ ਉਹ ਹਾਰ ਗਈ। ਉਸ ਤੋਂ ਬਾਅਦ ਉਸਨੇ ਕਈ ਕੰਪਨੀਆਂ ਦੇ ਵਿੱਚ ਵੀ ਜੌਬ ਦੇ ਲਈ ਅਪਲਾਈ ਕੀਤਾ, ਕਿਉਂਕਿ ਉਹ ਪੜ੍ਹੀ ਲਿਖੀ ਸੀ, ਉਸਦੇ ਕੋਲ ਐਕਸਪੀਰੀਅੰਸ ਵੀ ਸੀ ਅਤੇ ਉਹ ਸੋਚਦੀ ਸੀ ਕਿ ਮੈਨੂੰ ਆਪਣੇ ਦਮ ਦੇ ਉੱਪਰ ਨੌਕਰੀ ਮਿਲ ਜਾਵੇਗੀ। ਅੰਮ੍ਰਿਤਸਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿਖੇ ਨਤਮਸਤਕ ਹੋਣ ਦੇ ਲਈ ਆਈ। ਨਤਮਸਤਕ ਹੋ ਕੇ ਦਰਬਾਰ ਸਾਹਿਬ ਦੇ ਵਿੱਚ ਪਹੁੰਚਦੀ ਹੈ। ਦਰਬਾਰ ਸਾਹਿਬ ਅਰਦਾਸ ਕਰਦੀ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ, ਮੇਰੇ ਉੱਪਰ ਰਹਿਮ ਕਰੋ, ਮੈਂ ਆਪਣਾ ਪਰਿਵਾਰ ਵੀ ਛੱਡ ਕੇ ਆਈ ਹਾਂ, ਮੇਰੇ ਕੋਲ ਹੁਣ ਕੋਈ ਵੀ ਸਹਾਰਾ ਨਹੀਂ ਹੈ, ਇੱਕ ਤੇਰਾ ਸਹਾਰਾ ਹੈ ਜੋ ਕਿ ਦੀਨ ਦੁਨੀਆ ਦਾ ਮਾਲਕ ਹੈ, ਇੱਕ ਉਸੇ ਦਾ ਸਹਾਰਾ ਲੈ ਕੇ ਹੀ ਮੈਂ ਇਸ ਦੁਨੀਆ ਦੇ ਵਿੱਚ ਅੱਜ ਇੱਕ ਸੰਘਰਸ਼ ਦੇ ਲਈ ਖੜ੍ਹੀ ਹਾਂ। ਮੈਂ ਜਗ੍ਹਾ ਜਗ੍ਹਾ ਨੌਕਰੀ ਦੀ ਤਲਾਸ਼ ਕਰ ਰਹੀ ਹਾਂ ਤਾਂ ਜੋ ਮੈਂ ਆਪਣੇ ਪੈਰਾਂ ਦੇ ਉੱਪਰ ਖੜ੍ਹੀ ਹੋ ਸਕਾਂ। ਮੇਰੇ ਪਰਿਵਾਰ ਦੇ ਤਾਨੇ ਮਿਹਣੇ ਮੈਨੂੰ ਇਸ ਕਦਰ ਤੱਕ ਸਹਿਣੇ ਪੈ ਗਏ ਕਿ ਅੱਜ ਮੈਨੂੰ ਘਰ ਛੱਡਣ ਤੇ ਮਜਬੂਰ ਹੋਣਾ ਪਿਆ, ਕਿਉਂਕਿ ਉਸਦੇ ਪਤੀ ਨੇ ਉਸ ਨੂੰ ਉਸ ਵਕਤ ਸਮਾਂ ਨਹੀਂ ਸੀ ਦਿੱਤਾ ਤੇ ਦੂਜੇ ਪਾਸੇ ਉਹ ਘਰ ਦੀ ਸਰਦਾਰੀ ਅਤੇ ਪਰਿਵਾਰਕ ਮੈਂਬਰਾਂ ਦੇ ਦਬਾਅ ਦੇ ਕਰਕੇ ਉਸ ਨੂੰ ਰੋਜ਼ ਟੌਰਚਰ ਹੋਣਾ ਪੈਂਦਾ ਸੀ ਅਤੇ ਮਨ ਹੀ ਮਨ ਦੇ ਵਿੱਚ ਉਸ ਨੂੰ ਇਹ ਚੀਜ਼ ਖਿਝ ਬਣ ਗਈ ਸੀ ਕਿ ਪਰਿਵਾਰ ਵਾਲੇ ਆਖਰਕਾਰ ਮੈਨੂੰ ਕਿਉਂ ਟੌਰਚਰ ਕਰਦੇ ਨੇ, ਪਰਿਵਾਰ ਵਾਲੇ ਆਖਰਕਾਰ ਮੈਨੂੰ ਕਿਉਂ ਇੱਦਾਂ ਸਮਝਦੇ ਨੇ ਕਿ ਮੈਂ ਇੱਕ ਬੱਚੇ ਨੂੰ ਪੈਦਾ ਨਹੀਂ ਕਰ ਸਕਦੀ। ਉਸ ਲਈ ਉਸਨੇ ਘਰ ਛੱਡਣ ਦਾ ਫੈਸਲਾ ਲਿਆ ਸੀ ਅਤੇ ਅੰਮ੍ਰਿਤਸਰ ਦੇ ਗਲੀ-ਗਲੀ ਫਿਰ ਕੇ ਉਸਨੇ ਬਹੁਤ ਜ਼ਿਆਦਾ ਸਟਰਗਲ ਕੀਤਾ ਤੇ ਸਟਰਗਲ ਇਸ ਹੱਦ ਤੱਕ ਕੀਤਾ ਅਤੇ ਉਸਨੇ ਸੋਚਿਆ ਕਿ ਮੈਨੂੰ ਇਸ ਜਗ੍ਹਾ ਨੌਕਰੀ ਮਿਲ ਜਾਵੇ। ਪਰ ਇੱਕ ਕਹਾਵਤ ਹੈ ਨਾ ਕਿ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਕਿ ਬੰਦੇ ਦੀ ਸੋਚ ਜਿਹੜੀ ਹੁੰਦੀ ਹੈ ਉਹੀ ਛੋਟੀ ਹੁੰਦੀ ਹੈ ਤੇ ਉਹੀ ਹੁੰਦੀ ਹੈ ਵੱਡੀ। ਜੇਕਰ ਇਨਸਾਨ ਆਪਣੀ ਸੋਚ ਨੂੰ ਛੋਟਾ ਰੱਖ ਲਵੇ ਤਾਂ ਉਸਦੀ ਸੋਚ ਛੋਟੀ ਬਣ ਜਾਂਦੀ ਹੈ ਅਤੇ ਜੇਕਰ ਇਨਸਾਨ ਆਪਣੀ ਸੋਚ ਨੂੰ ਉੱਪਰ ਕਰਕੇ ਸਿਰਫ ਕੰਮ ਨੂੰ ਹੀ ਇਸ ਵਿਸ਼ੇ ਤੇ ਰੱਖੇ ਤਾਂ ਜ਼ਿੰਦਗੀ ਦੇ ਵਿੱਚ ਉਹ ਇੱਕ ਬਹੁਤ ਵੱਡਾ ਮੁਕਾਮ ਹਾਸਲ ਕਰ ਸਕਦਾ ਹੈ। ਇੱਕ ਦਿਨ ਇੱਕ ਬਜ਼ੁਰਗ ਔਰਤ ਉਸਨੇ ਦੇਖੀ ਜੋ ਕਿ ਸੜਕ ਦੇ ਉੱਪਰ ਮੂੰਗਫਲੀਆਂ ਵੇਚਦੀ ਸੀ। ਉਸਨੇ ਸੁਖਮਣੀ ਨੂੰ ਦੇਖਿਆ, ਉਸਦੀ ਹਾਲਾਤ ਤੇ ਤਰਸ ਖਾ ਕੇ ਉਸਨੇ ਸੁਖਮਣੀ ਨੂੰ ਆਪਣੇ ਨਾਲ ਰੱਖ ਲਿਆ ਅਤੇ ਸੁਖਮਣੀ ਨੂੰ ਕਿਹਾ ਕਿ ਬੇਟੀ, ਤੂੰ ਹੀ ਮੇਰੀ ਧੀ ਹੈ। ਮੇਰੀ ਇੱਕ ਧੀ ਸੀ ਜੋ ਕਿ ਬਹੁਤ ਛੋਟੀ ਉਮਰੇ ਹੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਈ ਸੀ ਅਤੇ ਤੇਰੀ ਸ਼ਕਲ ਜੋ ਹੈ ਉਹ ਹੂਬਹੂ ਉਸੇ ਦੇ ਨਾਲ ਮਿਲਦੀ ਹੈ ਅਤੇ ਮੈਨੂੰ ਮੇਰੀ ਧੀ ਦਾ ਭੁਲੇਖਾ ਤੇਰੇ ਵਿੱਚ ਮਿਲਦਾ ਹੈ। ਅਤੇ ਸੁਖਮਣੀ ਨੇ ਵੀ ਉਸ ਦੇ ਨਾਲ ਮੂੰਗਫਲੀਆਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ। ਉਹ ਸੜਕ ਦੇ ਕਿਨਾਰੇ ਇੱਕ ਟੁੱਟੀ ਫੁੱਟੀ ਚੱਕੀ ਤੇ ਬੈਠ ਕੇ ਆਪਣੀ ਜ਼ਿੰਦਗੀ ਦੇ ਦਿਨ ਕੱਟਣ ਲੱਗੀ। ਉਸ ਦੀਆਂ ਅੱਖਾਂ ਵਿੱਚ ਅਜੇ ਵੀ ਉਹੀ ਉਦਾਸੀ ਸੀ, ਪਰ ਉਸਨੇ ਕਦੇ ਹਾਰ ਨਹੀਂ ਮੰਨੀ। ਉਹ ਜਿਉਂਦੀ ਸੀ ਕਿਉਂਕਿ ਉਸ ਨੂੰ ਲੱਗਦਾ ਸੀ ਕਿ ਸ਼ਾਇਦ ਇੱਕ ਦਿਨ ਉਸ ਦੀ ਜ਼ਿੰਦਗੀ ਦੇ ਵਿੱਚ ਕੋਈ ਮੋੜ ਆਵੇਗਾ। ਉਸ ਦਿਨ ਜਦੋਂ ਜਸਕਰਨ ਗੁਰਦੁਆਰਾ ਸਾਹਿਬ ਵਿੱਚ ਕਣਕ ਦੀ ਟਰਾਲੀ ਲੈ ਕੇ ਪੁੱਜਾ ਤਾਂ ਉਸ ਦਾ ਮਨ ਸ਼ਾਂਤ ਸੀ। ਉਹ ਹਰ ਸਾਲ ਗੁਰੂ ਘਰ ਦੇ ਵਿੱਚ ਉਗਰਾਹੀ ਦਿੰਦਾ ਸੀ ਅਤੇ ਇਸੇ ਵਿੱਚ ਹੀ ਉਸ ਨੂੰ ਸਕੂਨ ਮਿਲਦਾ ਸੀ। ਪਰ ਜਦੋਂ ਵਾਪਸ ਪਿੰਡ ਜਾ ਰਿਹਾ ਸੀ ਤਾਂ ਉਸ ਦੀ ਨਜ਼ਰ ਜੋ ਹੈ ਸੜਕ ਦੇ ਕਿਨਾਰੇ ਸੁਖਮਣੀ ਤੇ ਪਈ। ਪਹਿਲਾਂ ਤਾਂ ਉਸ ਨੂੰ ਵਿਸ਼ਵਾਸ ਨਹੀਂ ਹੋਇਆ। ਉਸ ਨੇ ਆਪਣੀ ਜੀਪ ਰੋਕੀ ਅਤੇ ਨੇੜੇ ਜਾ ਕੇ ਦੇਖਿਆ। ਸੁਖਮਣੀ ਦੀਆਂ ਅੱਖਾਂ, ਉਸ ਦਾ ਚਿਹਰਾ ਸਭ ਬਦਲ ਗਿਆ ਸੀ, ਪਰ ਜਸਕਰਨ ਨੇ ਉਸ ਨੂੰ ਪਹਿਚਾਣ ਲਿਆ ਸੀ, ਕਿਉਂਕਿ ਜੋ ਆਪਣਾ ਹੁੰਦਾ ਹੈ, ਆਪਣਾ ਪਹਿਚਾਣ ਵਿੱਚ ਆ ਜਾਂਦਾ ਹੈ, ਚਾਹੇ ਕਿੰਨਾ ਹੀ ਹਾਲਾਤਾਂ ਵਿੱਚ ਹੋਵੇ, ਚਾਹੇ ਉਹ ਫਟੇ ਪੁਰਾਣੇ ਕੱਪੜਿਆਂ ਵਿੱਚ ਹੀ ਕਿਉਂ ਨਾ ਹੋਵੇ। ਜਸਕਰਨ ਦਾ ਦਿਲ ਭਰ ਆਇਆ। ਉਸ ਨੇ ਸੁਖਮਣੀ ਨੂੰ ਆਵਾਜ਼ ਮਾਰੀ, ਪਰ ਸੁਖਮਣੀ ਨੇ ਪਹਿਲਾਂ ਉਸ ਨੂੰ ਨਜ਼ਰ ਅੰਦਾਜ਼ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਜਸਕਰਨ ਨੇ ਜ਼ੋਰ ਨਾਲ ਉਸ ਦਾ ਨਾਂ ਪੁਕਾਰਿਆ, ਸੁਖਮਣੀ ਦੀਆਂ ਅੱਖਾਂ ਭਰ ਆਈਆਂ। ਉਸ ਨੇ ਸਿਰ ਝੁਕਾ ਲਿਆ, ਜਿਵੇਂ ਉਹ ਸ਼ਰਮਿੰਦਾ ਹੋਵੇ। ਜਸਕਰਨ ਨੇ ਉਸ ਨੂੰ ਪੁੱਛਿਆ, "ਤੂੰ ਇੱਥੇ ਕੀ ਕਰ ਰਹੀ ਹੈ? ਤੂੰ ਸਾਨੂੰ ਕਿਉਂ ਛੱਡਿਆ?" ਸੁਖਮਣੀ ਨੇ ਕੁਝ ਨਾ ਕਿਹਾ, ਉਹ ਸਿਰਫ ਰੋਣ ਲੱਗੀ। ਉਸ ਤੋਂ ਬਾਅਦ ਜਸਕਰਨ ਨੇ ਸੁਖਮਣੀ ਨੂੰ ਕਿਹਾ ਕਿ ਸੁਖਮਣੀ, ਤੂੰ ਘਰ ਚੱਲ, ਤੂੰ ਇੱਥੇ ਨਹੀਂ ਰਹੇਂਗੀ। ਤਾਂ ਉਸ ਤੋਂ ਬਾਅਦ ਸੁਖਮਣੀ ਨੇ ਕਿਹਾ ਕਿ ਨਹੀਂ ਸਰਦਾਰ ਜੀ, ਮੈਂ ਘਰ ਨਹੀਂ ਜਾ ਸਕਦੀ। ਉਸ ਤੋਂ ਬਾਅਦ ਜਸਕਰਨ ਨੇ ਕਿਹਾ ਕਿ ਤੈਨੂੰ ਪਤਾ ਹੈ ਕਿ ਤੇਰੇ ਘਰ ਛੱਡਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਕੀ ਹਾਲ ਸੀ? ਸਾਰੇ ਪਰਿਵਾਰਕ ਮੈਂਬਰ ਤੈਨੂੰ ਲੱਭ-ਲੱਭ ਕੇ ਪਾਗਲ ਹੋਏ ਪਏ ਨੇ ਅਤੇ ਪਰਿਵਾਰਕ ਮੈਂਬਰ ਸਾਰੇ ਇਹੀ ਸੋਚਦੇ ਨੇ ਕਿ ਤੂੰ ਘਰ ਕਿਉਂ ਛੱਡ ਕੇ ਗਈ। ਪਰਿਵਾਰ ਦੇ ਵਿੱਚ ਊਚ ਨੀਚ ਛੋਟੀਆਂ-ਮੋਟੀਆਂ ਗੱਲਾਂ ਬਾਤਾਂ ਅਕਸਰ ਹੀ ਹੁੰਦੀਆਂ ਰਹਿੰਦੀਆਂ ਨੇ, ਪਰ ਤੇਰੀ ਘਰ ਛੱਡਣ ਦੀ ਅਸਲੀ ਵਜ੍ਹਾ ਕੀ ਸੀ? ਉਸ ਤੋਂ ਬਾਅਦ ਸੁਖਮਣੀ ਨੇ ਕਿਹਾ ਕਿ ਮੈਂ ਬਹੁਤ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਆ ਗਈ ਸੀ, ਕਿਉਂਕਿ ਤੁਸੀਂ ਲੋਕ ਸਿਰਫ ਤੇ ਸਿਰਫ ਆਪਣੇ ਘਰ ਨੂੰ ਦੇਖਦੇ ਸੀ, ਆਪਣੀ ਸਰਦਾਰੀ ਅਤੇ ਰੁਤਬੇ ਨੂੰ ਕਾਇਮ ਰੱਖਣ ਦੀ ਕੋਸ਼ਿਸ਼ ਕਰਦੇ ਸੀ, ਪਰ ਅਸਲ ਦੇ ਵਿੱਚ ਤੁਸੀਂ ਲੋਕਾਂ ਨੇ ਮੇਰੀ ਫੀਲਿੰਗ ਨਹੀਂ ਸਮਝੀ ਅਤੇ ਮੇਰੇ ਅੰਦਰ ਕੀ ਭਾਂਬੜ ਮਚ ਰਿਹਾ ਹੈ, ਇੱਕ ਔਰਤ ਦੇ ਅੰਦਰ ਕੀ ਚੱਲ ਰਿਹਾ ਹੈ, ਤੁਸੀਂ ਉਹ ਨਹੀਂ ਸਮਝੇ। ਉਸ ਤੋਂ ਬਾਅਦ ਜਸਕਰਨ ਨੇ ਕਿਹਾ ਕਿ ਸੁਖਮਣੀ, ਸਾਡਾ ਤੇਰੇ ਬਿਨਾਂ ਬਿਲਕੁਲ ਵੀ ਮਨ ਨਹੀਂ ਕਰਦਾ ਅਤੇ ਪਰਿਵਾਰ ਵਾਲੇ ਵੀ ਤੈਨੂੰ ਲੱਭ-ਲੱਭ ਕੇ ਪਾਗਲ ਹੋ ਚੁੱਕੇ ਨੇ। ਇੱਕ ਵਾਰ ਤੂੰ ਘਰ ਚੱਲ, ਜੋ ਵੀ ਕੋਈ ਪਰੇਸ਼ਾਨੀ ਹੈ ਅਤੇ ਉਸ ਤੋਂ ਲਈ ਆਪਾਂ ਇਸ ਦੇ ਲਈ ਕੋਈ ਆਪਾਂ ਹੱਲ ਕਰਾਂਗੇ। ਜਸਕਰਨ ਨੇ ਸੁਖਮਣੀ ਨੂੰ ਘਰ ਵਾਪਸ ਲਿਆਉਣ ਦਾ ਫੈਸਲਾ ਕੀਤਾ, ਪਰ ਇਹ ਫੈਸਲਾ ਆਸਾਨ ਨਹੀਂ ਸੀ। ਪਿੰਡ ਵਿੱਚ ਚਰਚੇ ਸ਼ੁਰੂ ਹੋ ਗਏ। ਜਸਕਰਨ ਦੀ ਮਾਂ ਨੇ ਸੁਖਮਣੀ ਨੂੰ ਵਾਪਸ ਘਰ ਵਿੱਚ ਸਵੀਕਾਰ ਕਰਨ ਤੋਂ ਇਨਕਾਰ ਕਰ ਦਿੱਤਾ। ਉਸ ਨੇ ਕਿਹਾ ਕਿ ਔਰਤ ਸਾਡੇ ਖਾਨਦਾਨ ਦੀ ਇੱਜ਼ਤ ਨੂੰ ਮਿੱਟੀ ਵਿੱਚ ਮਿਲਾ ਦੇਵੇਗੀ, ਪਰ ਜਸਕਰਨ ਨੇ ਇਸ ਵਾਰ ਆਪਣੀ ਮਾਂ ਦੀ ਗੱਲ ਨਾ ਮੰਨੀ। ਉਸ ਨੇ ਸੁਖਮਣੀ ਨੂੰ ਆਪਣੇ ਨਾਲ ਰੱਖਿਆ, ਉਸ ਦਾ ਇਲਾਜ ਕਰਵਾਇਆ ਅਤੇ ਉਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਵਾਪਸ ਜਗ੍ਹਾ ਦਿੱਤੀ। ਸੁਖਮਣੀ ਨੇ ਹੌਲੀ-ਹੌਲੀ ਆਪਣੀ ਜ਼ਿੰਦਗੀ ਸੰਵਾਰਨੀ ਸ਼ੁਰੂ ਕੀਤੀ। ਉਸ ਨੇ ਇੱਕ ਸਕੂਲ ਵਿੱਚ ਮੁੜ ਨੌਕਰੀ ਸ਼ੁਰੂ ਕੀਤੀ ਤੇ ਜਸਕਰਨ ਨੇ ਉਸ ਦੇ ਸੁਪਨਿਆਂ ਨੂੰ ਸਹਾਰਾ ਦਿੱਤਾ, ਪਰ ਸਮਾਜ ਦੀਆਂ ਨਜ਼ਰਾਂ ਅਤੇ ਚਰਚਾ ਨੇ ਉਹਨਾਂ ਦੀ ਜ਼ਿੰਦਗੀ ਨੂੰ ਮੁਸ਼ਕਲ ਬਣਾਇਆ। ਜਸਕਰਨ ਨੇ ਸੁਖਮਣੀ ਦੀ ਹਰ ਮੁਸ਼ਕਲ ਵਿੱਚ ਉਸ ਦਾ ਸਾਥ ਦਿੱਤਾ। ਉਸ ਨੇ ਪਿੰਡ ਵਾਲਿਆਂ ਨੂੰ ਸਮਝਾਇਆ, ਸਮਾਜ ਦੀਆਂ ਰੂੜ੍ਹੀਆਂ ਨੂੰ ਚੁਣੌਤੀ ਦਿੱਤੀ ਤੇ ਸੁਖਮਣੀ ਨੂੰ ਇੱਕ ਨਵੀਂ ਸ਼ੁਰੂਆਤ ਦਿੱਤੀ। ਸੁਖਮਣੀ ਨੇ ਨਾ ਸਿਰਫ ਆਪਣੀ ਨੌਕਰੀ ਮੁੜ ਸ਼ੁਰੂ ਕੀਤੀ, ਸਗੋਂ ਉਸ ਨੇ ਔਰਤਾਂ ਦੀ ਮਾਨਸਿਕ ਸਿਹਤ ਲਈ ਇੱਕ NGO ਵੀ ਸ਼ੁਰੂ ਕੀਤੀ। ਜਸਕਰਨ ਨੇ ਆਪਣੀ ਜ਼ਮੀਨ ਦਾ ਕੁਝ ਹਿੱਸਾ ਇਸ NGO ਨੂੰ ਦਾਨ ਕਰ ਦਿੱਤਾ। ਆਖਰਕਾਰ ਜਸਕਰਨ ਤੇ ਸੁਖਮਣੀ ਨੇ ਇੱਕ ਬੱਚੇ ਨੂੰ ਗੋਦ ਲੈਣ ਦਾ ਫੈਸਲਾ ਕੀਤਾ। ਉਹਨਾਂ ਇੱਕ ਅਨਾਥ ਬੱਚੀ ਨੂੰ ਆਪਣਾ ਨਾਂ ਦਿੱਤਾ ਅਤੇ ਉਸ ਨੂੰ ਪਿਆਰ ਨਾਲ ਪਾਲਿਆ। ਪਿੰਡ ਵਾਲਿਆਂ ਦੀਆਂ ਨਜ਼ਰਾਂ ਹੌਲੀ-ਹੌਲੀ ਬਦਲ ਗਈਆਂ। ਜਸਕਰਨ ਤੇ ਸੁਖਮਣੀ ਦੀ ਜੋੜੀ ਨੇ ਸਮਾਜ ਵਿੱਚ ਇੱਕ ਮਿਸਾਲ ਕਾਇਮ ਕੀਤੀ। ਤਾਂ ਦੋਸਤੋ, ਇਹ ਕਹਾਣੀ ਸਿਰਫ ਜਸਕਰਨ ਤੇ ਸੁਖਮਣੀ ਦੀ ਨਹੀਂ, ਸਗੋਂ ਹਰ ਉਸ ਇਨਸਾਨ ਦੀ ਹੈ ਜੋ ਮੁਸ਼ਕਲਾਂ ਦੇ ਬਾਵਜੂਦ ਵੀ ਹਾਰ ਨਹੀਂ ਮੰਨਦਾ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਪਿਆਰ, ਸਮਝ ਤੇ ਸਹਾਰੇ ਨਾਲ ਜ਼ਿੰਦਗੀ ਦੀ ਹਰ ਜੰਗ ਜਿੱਤੀ ਜਾ ਸਕਦੀ ਹੈ। ਜਸਕਰਨ ਤੇ ਸੁਖਮਣੀ ਦੀ ਜ਼ਿੰਦਗੀ ਜੋ ਇੱਕ ਸਮੇਂ ਟੁੱਟੀ ਹੋਈ ਜਾਪਦੀ ਸੀ, ਉਹਨਾਂ ਦੀ ਹਿੰਮਤ ਤੇ ਸਾਂਝ ਨੇ ਮੁੜ ਉਸ ਨੂੰ ਸੁਨਹਿਰੀ ਬਣਾ ਦਿੱਤਾ। ਤਾਂ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।